ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਬੰਡਾਲਾ ਪਿੰਡ ਦੇ ਵਿੱਚ ਆਂ ਜੀ। ਇਹ ਫਿਰੋਜ਼ਪੁਰ ਦਾ ਪਿੰਡ ਆ ਜੀ। ਅਸੀਂ ਦੱਸਣਾ ਚਾਹੁੰਦੇ ਆ, ਪਿੱਛੇ ਇਹ ਜਿਹੜੇ ਵੀਰ ਸਾਡੇ ਨਾਲ ਖੜੇ ਨੇ, ਇੱਕ ਇਹਨਾਂ ਦੀ ਬਿਰਧ ਮਾਤਾ ਜੀ, ਇੱਥੇ ਇਹਨਾਂ ਦਾ ਘਰ ਸੀਗਾ ਜੀ, ਜੋ ਕਿ ਬਿਲਕੁਲ ਪਾਣੀ ਦੇ ਵਿੱਚ ਖਤਮ ਹੋ ਚੁੱਕਿਆ। ਇਧਰਲੇ ਪਾਸੇ ਡੇਕਾਂ ਨੇ ਜਿਹੜੀਆਂ, ਦੇਖੋ ਥੱਲੇ ਨਲਕਾ ਦਿਖ ਰਿਹਾ ਜੀ ਵਿੱਚ, ਇਹ ਇਹਨਾਂ ਦੇ ਵਿਹੜੇ ਦਾ ਜਿਹੜਾ ਨਲਕਾ ਸੀਗਾ ਜੀ, ਔਰ ਇੱਥੇ ਇਹਨਾਂ ਦਾ ਘਰ ਸੀਗਾ ਜੀ, ਪਰ ਉਹ ਕਿਸੇ ਕਾਰਨ ਪਾਣੀ ਅੰਦਰ ਆਉਣ ਨਾਲ ਬਿਲਕੁਲ ਖਤਮ ਹੋ ਚੁੱਕਿਆ ਜੀ। ਤੇ ਦੱਸਣਾ ਅਸੀਂ ਇਹ ਚਾਹੁੰਦੇ ਹਾਂ ਸੰਗਤ ਨੂੰ, ਜਿਹੜੇ ਇਦਾਂ ਦੇ ਗਰੀਬ ਪਰਿਵਾਰ ਨੇ, ਇਹਨਾਂ ਦੀ ਪਹਿਲ ਦੇ ਆਧਾਰ ਤੇ ਸਾਨੂੰ ਬਾਂਹ ਫੜਨ ਦੀ ਲੋੜ ਆ। ਇਹਨਾਂ ਦੀ ਬਿਰਧ ਮਾਤਾ ਨੇ, ਕਿਸੇ ਹੋਰ ਦੇ ਘਰ ਬੈਠੇ ਨੇ। ਅਸੀਂ ਕਿਸੇ ਦੇ ਘਰ ਰੁਕੇ ਸੀ ਪਾਣੀ ਪੀਣ ਲਈ, ਉੱਥੇ ਸਾਨੂੰ ਮਾਤਾ ਮਿਲੇ। ਇਹਨਾਂ ਕੋਲੇ ਦੋ ਪਸ਼ੂ ਨੇ, ਅ, ਗਾਵਾਂ ਨੇ ਦੋ, ਜਿਹੜੀਆਂ ਮਾੜਾ ਮੋਟਾ ਦੁੱਧ ਕੋਈ ਦਿੰਦੀਆਂ ਨੇ, ਗੁਜ਼ਾਰਾ ਕਰਦੇ ਨੇ। ਤੁਹਾਡਾ ਵਿਆਹ ਹੋਇਆ ਜੀ?
ਨਹੀਂ ਜੀ, ਕੁਛ ਨਹੀਂ ਅਭੀ ਨਹੀਂ ਹੋਇਆ।
ਥੋੜਾ ਨੇੜੇ ਕਰ ਲਓ ਜੀ। ਤੁਹਾਡੀ ਕੀ ਪ੍ਰੋਬਲਮ ਕੀ ਆਈ? ਘਰ ਕਿਵੇਂ ਡਿੱਗਿਆ ਜੀ?
ਡਿੱਗਿਆ ਜੀ ਪਾਣੀ ਕਰ ਕਰਕੇ।
ਤੁਸੀਂ ਘਰ ਦੇ ਅੰਦਰ ਸੀ ਉਦੋਂ?
ਹਾਂਜੀ, ਅੰਦਰ ਸੀ। ਸਾਨੂੰ ਇਹ ਨਿਕਾਲ ਕੇ ਲਗਾਏ ਬਾਹਰ।
ਕੌਣ ਕੱਢ ਕੇ ਲੈ ਗਿਆ?
ਇਹ ਅੰਕਲ ਜੀ ਸਾਡੇ।
ਅੱਛਾ, ਜਿਹੜੇ ਸਾਹਮਣੇ ਵਾਲੇ ਗਵਾਂਢੀ ਨੇ?
ਹਾਂਜੀ, ਗੁਆਂਢੀ ਆਪਣੇ।
ਤੁਹਾਡੀ ਹੁਣ ਮੰਗ ਕੀ ਆ, ਮਤਲਬ ਕੀ?
ਮੰਗ ਜੀ ਸਾਨੂੰ ਕਮਰੇ ਬਣਾ ਕੇ ਦੇ ਦੇਣ ਸਾਨੂੰ, ਇਹ ਮੰਗ ਸਾਡੀ।
ਔਰ ਅਸੀਂ ਦੱਸਣਾ ਚਾਹੁੰਦੇ ਹਾਂ, ਕੱਲ ਵੀਰ ਭਾਨਾ ਵੀ ਆਇਆ ਸੀ, ਉਹਨਾਂ ਨੇ ਜ਼ਿੰਮੇਵਾਰੀ ਲੈਤੀ, ਸਾਨੂੰ ਸੁਣਨ ਚ ਆਈ ਆ, ਹਲੇ ਅਸੀਂ ਵੀਰੇ ਨਾਲ ਗੱਲ ਕਰਾਂਗੇ। ਪਰ ਉੱਥੇ ਬੇਬੇ ਉਹਨਾਂ ਦੀ ਸਾਨੂੰ ਗੱਲ ਕੰਨਾਂ 'ਚ ਇਹ ਪਈ ਵੀ ਜੇਕਰ ਆਪਾਂ ਇੱਕ ਮੱਝ ਇਹਨਾਂ ਨੂੰ ਲੈ ਕੇ ਦੇ ਦਈਏ, ਜਦੋਂ ਪਾਣੀ ਉਤਰੂਗਾ ਤੇ ਇੱਕ ਮ- ਮੱਝ ਦਸ ਪੰਦਰਾਂ ਲੀਟਰ ਵਾਲੀ ਹੋਵੇ, ਤਾਂ ਉਹਦੇ ਨਾਲ ਇਹ ਆਪਣਾ ਪੇਟ ਪੂਰਤੀ ਦਾ ਸਾਧਨ ਵੀ ਬਣ ਜਾਊਗਾ, ਦੁੱਧ ਆਪ ਵੀ ਪੀਣਗੇ। ਮਾਤਾ ਤੇ ਪੁੱਤ ਦੋਨੇ ਨੇ ਜੀ, ਇਹਨਾਂ ਦਾ ਵਿਆਹ ਨਹੀਂ ਹੋਇਆ। ਮਾਤਾ ਤਾਂ ਬਹੁਤ ਹੀ ਬਿਰਧ ਆ, ਨਾ ਦਿਖਦਾ ਨਾ ਸੁਣਦਾ ਉਹਨੂੰ, ਬਿਲਕੁਲ ਇਹ ਜ- ਮਤਲਬ ਬਿਰਧ ਹੋ ਚੁੱਕਿਆ ਸਰੀਰ। ਔਰ ਇਹ ਮੁੰਡਾ ਉਹਨਾਂ ਦਾ, ਤੁਹਾਡਾ ਕੀ ਨਾਮ ਆ?
ਮੇਰਾ ਨਾਂ ਅੱਗੇ ਹੈ ਜੀ।
ਹਾਂਜੀ?
ਅੰਗਰੇਜ਼ ਸਿੰਘ।
ਅੰਗਰੇਜ਼ ਸਿੰਘ ਆ ਜੀ ਵੀਰ ਦਾ ਨਾਮ, ਬੰਡਾਲੇ ਪਿੰਡ ਦੇ ਵਿੱਚ। ਤੇ ਅਸੀਂ ਤੁਹਾਨੂੰ ਦੱਸਣਾ ਇਹ ਚਾਹੁੰਦੇ ਹਾਂ, ਵੀਡੀਓ ਨੂੰ ਸ਼ੇਅਰ ਕਰ ਦਿਓ। ਸ਼ੇਅਰ ਕਿਉਂ ਕਰਨਾ? ਕਿਉਂਕਿ ਸਾਡੇ ਆਲੇ ਦੁਆਲੇ ਬਹੁਤ ਐਸੇ ਘਰ ਨੇ ਜਿਹੜੇ ਆਪਾਂ ਰਲ ਮਿਲ ਕੇ ਬਣਾਉਣੇ ਨੇ। ਦੇਖੋ, ਇਸ ਵੀਰ ਨੂੰ ਦੋ ਕਮਰੇ, ਜੇ ਤਾਂ ਵੀਰ ਉਹਨਾਂ ਨੇ ਸੇਵਾ ਲੈ ਲਈ ਠੀਕ ਆ, ਨਹੀਂ ਆਪਾਂ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ ਇਹ ਦੋ ਕਮਰਿਆਂ ਦੀ ਸੇਵਾ ਪਾਣੀ ਉਤਰਨ ਤੋਂ ਬਾਅਦ ਜ਼ਰੂਰ ਪੂਰੀ ਕਰਾਂਗੇ, ਜਿੰਨੀ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਕਰਵਾ ਪਾਉਣਗੇ। ਵੈਸੇ ਜੇ ਉਹਨਾਂ ਵੀਰਾਂ ਨੇ ਜ਼ਿੰਮੇਵਾਰੀ ਚੱਕੀ ਹੈ ਤਾਂ ਉਹਨਾਂ ਨਾਲ ਗੱਲ ਕਰਾਂਗੇ। ਦੂਜੀ ਗੱਲ ਜੀ, ਜਿਹੜਾ ਮੱਝ ਆ ਜੀ ਇਹਨਾਂ ਲਈ, ਅਸੀਂ ਮੱਝ ਵਾਅਦਾ ਕਰਦੇ ਆ ਨਾ ਵੀਰਾਂ ਨਾਲ, ਜਿਹੜਾ ਇਹਨਾਂ ਨੂੰ ਵੀਰਾਂ ਨੂੰ ਮੱਝ ਜਿਹੜਾ ਲੈ ਕੇ ਦਿੱਤੀ ਜਾਊ ਆਲੇ ਦੁਆਲੇ ਏਰੀਏ ਚੋਂ, ਚਾਹੇ ਅਸੀਂ ਪਟਿਆਲੇ ਤੋਂ ਲੈ ਕੇ ਭੇਜੀਏ, ਚਾਹੇ ਆਲੇ ਦੁਆਲੇ ਤੋਂ ਲਈਏ, ਕਿਸੇ ਨਾ ਕਿਸੇ ਤਰੀਕੇ ਸੰਗਤ ਨਾਲ ਕਰਕੇ ਗੱਲ ਇਹ ਜਿਹੜਾ ਹੱਲ ਜਿਹੜਾ ਕਰਨ ਦੀ ਕੋਸ਼ਿਸ਼ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰਨ। ਬਾਕੀ ਇਹ ਬਰਬਾਦੀ ਬਹੁਤ ਵੱਡੇ ਪੱਧਰ ਤੇ ਆ। ਇਧਰਲੇ ਪਾਸੇ ਸਾਰੇ ਕਿਤੇ ਪਾਣੀ ਭਰਿਆ ਵਾ। ਔਰ ਇੱਕ ਖੁਸ਼ੀ ਦੀ ਗੱਲ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ, ਦੁੱਖ ਦੀ ਘੜੀ ਤਾਂ ਬਹੁਤ ਵੱਡੀ ਆ, ਫਸਲਾਂ ਬਰਬਾਦ ਹੋ ਗਈਆਂ, ਘਰ ਬਰਬਾਦ ਹੋ ਗਏ ਇਦਾਂ ਡਿੱਗੇ, ਪਰ ਪਾਣੀ ਉਤਰਨਾ ਸ਼ੁਰੂ ਹੋ ਗਿਆ। ਬੰਡਾਲਾ ਪਿੰਡ ਫਿਰੋਜ਼ਪੁਰ ਦੇ ਵਿੱਚ ਪਾਣੀ ਉਤਰਨਾ ਸ਼ੁਰੂ ਹੋ ਗਿਆ। ਤੁਸੀਂ ਅਰਦਾਸਾਂ ਕਰੋ ਸਾਰੇ ਭੈਣ ਭਰਾ, ਤਾਂ ਕਿ ਆਪਾਂ ਇਸ ਦੁੱਖ ਦੀ ਘੜੀ ਦੇ ਵਿੱਚੋਂ ਨਿਕਲ ਜਾਈਏ। ਸਾਰੇ ਰਲ ਮਿਲ ਕੇ ਇਸ ਦੁੱਖ ਦੀ ਘੜੀ 'ਚ ਪੰਜਾਬ ਦੇ ਨਾਲ ਖੜੇ ਹਾਂ ਆਪਾਂ। ਜਿਹੜਾ ਵੀ ਵੀਰ, ਚਾਹੇ ਕੋਈ ਸੰਸਥਾ, ਚਾਹੇ ਕੋਈ ਆਮ, ਚਾਹੇ ਕੋਈ ਪ੍ਰਸ਼ਾਦਾ ਲੈ ਕੇ ਆਏ, ਚਾਹੇ ਕੋਈ ਪੋਲੀਟੀਸ਼ੀਅਨ ਆ, ਚਾਹੇ ਕੋਈ ਸਿੰਗਰ ਆ, ਅਸੀਂ ਸਾਰਿਆਂ ਦੀ ਧੰਨਵਾਦ ਕਰਦੇ ਹਾਂ। ਸੱਚੇ ਪਾਤਸ਼ਾਹ ਵਾਹਿਗੁਰੂ ਸਾਰਿਆਂ ਨੂੰ ਇਹ ਤਾਕਤ ਦੇਵੇ, ਇਕੱਠੇ ਹੋ ਕੇ ਜਿਹੜਾ ਤੁਸੀਂ ਸੇਵਾ ਨਿਭਾਈ, ਤੁਸੀਂ ਸਾਰਿਆਂ ਨੂੰ ਤੁਹਾਨੂੰ ਸਲੂਟ ਬਣਦਾ। ਤੁਸੀਂ ਪੰਜਾਬ ਦੇ ਵਿੱਚ ਪੰਜਾਬੀ ਸਾਡੇ ਪੰਜਾਬ ਨਾਲ ਖੜ ਗਏ। ਤੇ ਕਿਤੇ ਨਾ ਕਿਤੇ ਮਜ਼ਦੂਰਾਂ ਨੂੰ ਵੀ ਲੋੜ ਆ, ਕਿਤੇ ਨਾ ਕਿਤੇ ਕਿਸਾਨਾਂ ਨੂੰ ਵੀ ਲੋੜ ਆ, ਕਿਉਂਕਿ ਬਰਬਾਦੀ ਬਹੁਤ ਵੱਡੇ ਪੱਧਰ ਦੀ ਆ। ਕਿਸਾਨਾਂ ਦੀਆਂ ਫਸਲਾਂ ਗਈਆਂ ਤੇ ਸਾਡੇ ਮਜ਼ਦੂਰਾਂ ਦੇ ਘਰ ਗਏ ਜੀ। ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਘਰ ਵੀਰ ਦਾ। ਆ ਦੇਖੋ ਤੁਸੀਂ, ਆਹ ਜਿਹੜਾ ਇਸ ਵੀਰ ਦਾ ਕਮਰਾ ਜੀ ਇੱਧਰਲੇ ਪਾਸੇ, ਔਰ ਇੱਧਰਲੇ ਪਾਸੇ ਤੂੜੀ ਸੀ, ਔਰ ਆਹ ਘਰ ਦੀ ਕੰਧ ਤੁਸੀਂ ਦੇਖ ਰਹੇ ਹੋ ਵਿੱਚ। ਆਹ ਆਪਾਂ ਨਲਕੇ ਦੇ ਕੋਲੇ ਜਿਹੜਾ ਇੱਥੇ ਖੜੇ ਆ ਜੀ, ਇੰਨਾ ਪਾਣੀ ਉਰੇ ਭਰਿਆ ਵਾ। ਤੇ ਤੁਹਾਨੂੰ ਦੱਸਣਾ ਚਾਹੁੰਦੇ ਆ, ਸਾਰੀ ਬਾਉਂਡਰੀ ਵੀ ਟੁੱਟ ਗਈ ਅਤੇ ਆਹ ਕਮਰਾ ਅੰਦਰ ਇਹਦੇ ਕੁਝ ਹੈਗਾ ਜੀ ਇਸ ਟਾਈਮ? ਤੁਸੀਂ ਇਹਦੇ ਵਿੱਚ ਰਹਿੰਦੇ ਤੇ?
ਹਾਂਜੀ, ਇਹਦੇ ਵਿੱਚ ਰਹਿੰਦੀ।
ਅੱਛਾ, ਹੋਰ ਕਿੰਨੇ ਕੁ ਕਮਰੇ? ਤੁਹਾਡਾ ਇੱਕ ਕਮਰਾ ਹੋਰ ਸੀ ਉਰੇ?
ਨਹੀਂ ਜੀ, ਆਹ ਕਮਰਾ ਤੇ ਕਾਫੀ ਕਮਰਾ।
ਅੱਛਾ ਜੀ, ਇਹ ਇਹਦੇ ਚ ਤੂੜੀ ਸੀ ਨਾ ਗਾਹਾਂ।
ਹਾਂਜੀ, ਮੱਝ ਇੱਥੇ ਬੰਦੇ ਕੋਲੋਂ।
ਮੱਝ ਕਿੱਥੇ ਖੜਾਉਂਦੇ ਸੀ ਜੀ? ਮੱਝ ਇੱਥੇ ਵਿਹੜੇ 'ਚ ਬੰਨ੍ਹਦੇ ਸੀ।
ਹਾਂਜੀ, ਉਹਦੇ ਚ ਬੰਦ।
ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ, ਆਪਾਂ ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸੰਗਤ ਜੀ। ਧੰਨਵਾਦ ਤੁਹਾਡਾ ਜੀ। ਤੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਇਕੱਠੇ ਹੋ ਕੇ ਆਪਾਂ ਨੂੰ ਚੰਗਾ ਫੈਸਲਾ ਲੈਣ ਦੀ ਲੋੜ ਹੈ ਜੀ। ਸਾਰੇ ਭੈਣ ਭਰਾਵਾਂ ਦੇ ਜਿਹੜਾ ਅਸੀਂ ਤਾਂ ਸਲੂਟ ਕਰਦੇ ਹਾਂ ਤੁਹਾਨੂੰ, ਤੁਸੀਂ ਇਸ ਦੁੱਖ ਦੀ ਘੜੀ 'ਚ ਇਕੱਠੇ ਵੀ ਹੋਏ। ਚਲੋ ਕਿਸੇ ਹੱਦ ਤੱਕ ਜਿੱਡੇ ਵੱਡੇ ਪੱਧਰ ਤੇ ਸਾਨੂੰ ਇਕੱਠੇ ਹੋਣਾ ਸੀ, ਓਨੇ ਹੋ ਵੀ ਨਹੀਂ ਪਾਏ, ਪਰ ਜਿੰਨਿਆਂ ਨੇ ਵੀ ਸੇਵਾ ਕੀਤੀ ਅਸੀਂ ਸਾਰਿਆਂ ਦੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਤਾਂ ਪਿਛਲੇ ਕਈ ਦਿਨਾਂ ਤੋਂ ਜਿਹੜਾ ਲੱਗੇ ਹੋਏ ਹਾਂ ਸੰਗਤ ਜੀ, ਮਤਲਬ ਕਿੰਨੇ ਹੀ ਦਿਨ ਹੋ ਗਏ ਜਿਹੜੀ ਸੇਵਾ ਚੱਲ ਰਹੀ ਹੈ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ। ਹੁਣ ਅੱਗੇ ਇਹ ਹੈਗਾ ਸੰਗਤ ਜੀ, ਜਦੋਂ ਪਾਣੀ ਉਤਰਦਾ ਉਦੋਂ ਬਾਅਦ ਆਪਾਂ ਜਿਹੜੀ ਇਹ ਸੇਵਾ ਨਿਭਾਵਾਂਗੇ, ਇਸ ਘਰ ਦੀ ਹੋਵੇ ਚਾਹੇ ਚਾਹੇ ਮੱਝ ਲੈ ਕੇ ਜਿੰਨਾ ਵੀ ਕਰ ਸਕਾਂਗੇ, ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪਾਂ ਨੂੰ ਤਾਕਤ ਦੇਣੀ ਆ। ਤੁਹਾਨੂੰ ਪਤਾ ਆਪਾਂ ਕੱਲ੍ਹ ਟਰੈਕਟਰ ਦੀ ਵੀ ਸੇਵਾ ਨਿਭਾ ਕੇ ਆਏ ਆ, ਜਿਹੜੀ ਦੁਸਾਂਝ ਕਲਾਂ ਦੇ ਵਿੱਚ ਵੀਰ ਦਾ ਟਰੈਕਟਰ ਉਹ ਹੜ੍ਹ ਪੀੜਤਾਂ ਲਈ ਜਿਹੜਾ ਚਾਰਾ ਲੈ ਕੇ ਚੱਲੇ ਸੀ, ਪਰ ਕਿਸੇ ਨਾ ਕਿਸੇ ਕਾਰਨ ਟਰੱਕ ਵਾਲੇ ਵੀਰ ਨੇ ਜਿਹੜਾ ਟਰੈਕਟਰ ਦਾ ਨੁਕਸਾਨ ਕਰਤਾ। ਟਰੈਕਟਰ ਸੱਠ ਟਰੈਕਟਰ ਟੋਟਲੀ ਖਤਮ ਹੋ ਗਿਆ। ਤਾਂ ਉਹਨਾਂ ਵੀਰਾਂ ਨੂੰ ਆਪਾਂ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ ਟਰੈਕਟਰ ਦੀ ਪੂਰੀ ਬਣਦੀ ਜਿਹੜੀ ਮਿਹਨਤ ਜਾਂ ਜੋ ਵੀ ਉਹਨਾਂ ਦੀ ਰਕਮ ਸੀ ਚਾਰ ਲੱਖ ਰੁਪਇਆ ਕੱਲ੍ਹ ਦਿੱਤਾ ਜੀ। ਕਿਉਂਕਿ ਸਾਨੂੰ ਸਾਨੂੰ ਲੱਗਦਾ ਪਿੰਡਾਂ ਚੋਂ ਸਾਡੇ ਭੈਣ ਭਰਾ ਜਦੋਂ ਟਰੈਕਟਰ ਲੈ ਕੇ ਆਉਂਦੇ ਨੇ ਤਾਂ ਉਹਨਾਂ ਨੂੰ ਹੌਸਲਾ ਵੀ ਦੇਣਾ ਪਊਗਾ ਵੀ ਜੇ ਤੁਹਾਡਾ ਨੁਕਸਾਨ ਹੁੰਦਾ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਨਹੀਂ ਤਾਂ ਉਹਨਾਂ ਦਾ ਹਿੰਮਤ ਟੁੱਟ ਜੂਗੀ। ਜੇ ਆਪਾਂ ਇੱਕ ਟਰੈਕਟਰ ਦਾ ਮੁਆਵਜ਼ਾ ਨਾ ਦੇ ਪਾਏ ਤਾਂ ਉਹਨਾਂ ਦੇ ਦਿਲ 'ਚ ਇਹ ਗੱਲ ਜਾਣੀ ਆ ਵੀ ਅਸੀਂ ਅੱਗੇ ਤੋਂ ਕਿਉਂ ਕੱਢੀਏ ਟਰੈਕਟਰ, ਸਾਡੀ ਕਿਹੜਾ ਕਿਸੇ ਨੇ ਬਾਂਹ ਫੜਨੀ ਆ। ਇਸ ਕਰਕੇ ਸਾਨੂੰ ਲੱਗਿਆ ਵੀ ਪਹਿਲ ਦੇ ਆਧਾਰ ਤੇ ਉਸ ਵੀਰ ਦੇ ਨਾਲ ਖੜਨ ਦੀ ਲੋੜ ਆ। ਹੁਣ ਅੱਗੇ ਆਪਾਂ ਇਹ ਕਾਰਜ ਕਰਾਂਗੇ। ਬੰਡਾਲਾ ਪਿੰਡ ਆ ਜੀ ਫਿਰੋਜ਼ਪੁਰ ਦੇ ਵਿੱਚ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਵੱਲੋਂ ਸੇਵਾ ਆਪ ਜੀ ਦੇਖ ਰਹੇ ਹੋ, ਸੇਵਾ ਚੱਲ ਰਹੀ ਆ। ਵੀਡੀਓ ਦਾ ਮਕਸਦ ਕੀ ਆ? ਅਸੀਂ ਤੁਹਾਨੂੰ ਜਗਾਉਣਾ ਚਾਹੁੰਦੇ ਵੀ ਇਦਾਂ ਦੇ ਗਰੀਬ ਪਰਿਵਾਰਾਂ ਦੀ ਆਪਾਂ ਬਾਂਹ ਫੜਨੀ ਆ ਰਲ ਮਿਲ ਕੇ ਸਾਰਿਆਂ ਨੇ। ਤੁਹਾਡੇ ਆਲੇ ਦੁਆਲੇ ਬਹੁਤ ਐਸੇ ਭੈਣ ਭਰਾਵਾਂ ਦੇ ਘਰ ਹੋਣੇ, ਐਨ ਆਰ I ਵੀਰਾਂ ਨੂੰ ਦੱਸਣਾ ਚਾਹੁੰਦੇ ਆ, ਆਪਣੇ ਪਿੰਡਾਂ 'ਚ ਇਦਾਂ ਦੇ ਘਰ ਹੋਣੇ ਦੋ ਚਾਰ, ਉਹਨਾਂ ਦੀ ਸਿੱਧੇ ਤੌਰ ਤੇ ਆਪ ਜੀ ਮਦਦ ਫੜੋ, ਮਦਦ ਕਰੋ। ਜੇ ਤੁਹਾਡੇ ਕੋਲ ਦਸਵੰਧ ਆ ਤੁਸੀਂ ਪੰਜਾਬ ਆ ਕੇ ਸਿੱਧਾ ਉਹਨਾਂ ਦੀ ਮਦਦ ਕਰੋ ਜੀ। ਧੰਨਵਾਦ, ਹੱਸਦੇ ਵਸਦੇ ਰਹੋ। ਆ ਬੇਬੇ ਤੁਰੀ ਆਉਂਦੀ ਆ ਜੀ, ਮਾਂ ਤੇ ਪੁੱਤ ਦੋਨੇ ਰਹਿੰਦੇ ਨੇ। ਬੇਬੇ ਦਾ ਤਾਂ ਜਿਹੜਾ ਢੂਹਾ ਕੁੱਬਾ ਹੋ ਗਿਆ ਜੀ, ਕਿਉਂਕਿ ਗਰੀਬੀ ਆ ਨਾ ਜਿਹੜੀ ਉਹ ਬੜੇ ਬੜਿਆਂ ਦੀ ਮੱਤ ਮਾਰ ਦਿੰਦੀ ਹੈ ਜੀ। ਇਹ ਤਾਂ ਜਨਮ ਤੋਂ ਹੀ ਗਰੀਬੀ ਆ ਇਹਨਾਂ ਦੇ ਘਰ 'ਚ। ਘਰ ਪੂਰਾ ਪਾਣੀ ਨਾਲ ਬਰਬਾਦ ਹੋ ਗਿਆ ਅਤੇ ਇਕੱਲਾ ਪੁੱਤ ਆ ਜੀ, ਉਹ ਵੀ ਕੋਈ ਬਹੁਤਾ ਕਮਾ ਨਹੀਂ ਚੁੰਨੀ ਲੈ ਲਓ ਜੀ, ਚੁੰਨੀ ਕਰ ਦਿਓ,
ਸਕਦਾ ਅਤੇ ਮਾਂ ਜਿਹੜੀ ਅੱਜ ਠੋਕਰਾਂ ਖਾਂਦੀ ਫਿਰਦੀ ਆ।
ਹੱਥ ਕਰ ਦਿਓ ਚੁੰਨੀ। ਆ ਕੰਧ ਨੂੰ ਹੱਥ ਪਾ ਲਓ।
ਆ ਕੰਧ ਕਰੇ, ਆ ਕੰਧ ਹੱਥ ਪਾ।
ਬੇਬੇ ਜੀ, ਤੁਹਾਡੇ ਕੋਲੇ ਪਸ਼ੂ ਕਿੰਨੇ ਨੇ ਜੀ?
ਹਾਂਜੀ।
ਤੁਹਾਡੇ ਕੋਲੇ ਪਸ਼ੂ ਕਿੰਨੇ ਨੇ ਜੀ?
ਪਸ਼ੂ
ਦੋ।
ਦੋ ਗਾਵਾਂ ਨੇ ਜੀ।
ਦੋ ਗਾਈਆਂ।
ਠੀਕ ਹੈ, ਤੁਹਾਨੂੰ ਮੱਝ ਲੈ ਦਈਏ ਜੀ?
ਫੇਰ ਤਾਂ ਪੁੱਛ ਲਈ ਕਿ ਬਾਬਾ ਜੀ ਜੇ ਕੋਈ ਹਿੰਮਤ ਕਰ ਦਿਓ ਤਾਂ ਦੁੱਧ ਤੇ ਗੁਜ਼ਾਰਾ ਕਰਨਾ।
ਹੈ ਜੀ, ਅੱਛਾ, ਠੀਕ ਹੈ ਜੀ। ਤੁਹਾਡੇ ਤੁਹਾਡੇ ਬੇਟੇ ਦਾ ਵਿਆਹ ਨਹੀਂ ਕਰਿਆ ਤੁਸੀਂ?
ਹਾਂਜੀ।
ਕਰਨਾ ਵਿਆਹ ਹਜੇ ਕਰਨਾ, ਠੀਕ ਹੈ ਜੀ। ਤੁਹਾਡੀ ਉਮਰ ਕਿੰਨੀ ਹੋ ਗਈ ਜੀ?
ਹਾਂਜੀ।
ਉਮਰ ਕਿੰਨੀ ਹੋ ਗਈ? ਉਮਰ
ਉਮਰ ਕਿੰਨੀ ਆ? ਉਮਰ ਕਿੰਨੀ ਆ?
ਉਮਰ ਹੋ ਗਈ ਵੀ ਪੰਜਾਹ ਸੱਠ ਸੱਤਰ ਸਾਲ, ਜ਼ਿਆਦਾ ਹੀ ਹੋ ਪਰ।
ਠੀਕ ਹੈ ਜੀ, ਠੀਕ ਹੈ ਜੀ। ਕੋਈ ਨਾ ਜੀ, ਅਸੀਂ ਤੁਹਾਨੂੰ ਮੱਝ ਲੈ ਕੇ ਦਿੰਨੇ ਆ ਜੀ। ਅਸੀਂ ਲਚਕਾਣੀ ਤੋਂ ਆਏ ਆ, ਆਪਣਾ ਫਰਜ਼ ਸੇਵਾ ਸੁਸਾਇਟੀ ਤੋਂ, ਪਟਿਆਲੇ ਕੋਲੇ ਪਿੰਡ ਆ ਜੀ।
ਠੀਕ ਹੈ ਸਭ, ਠੀਕ ਹੈ ਜੀ,
ਅਸੀਂ ਨਾ ਜੀ ਉਰੋਂ ਸਰਪੰਚ ਪੰਚ ਨਾਲ ਕਰਕੇ ਗੱਲ, ਤੁਹਾਨੂੰ ਮੱਝ ਦੇਵਾਂਗੇ, ਪਾਣੀ ਉੱਤਰ ਲੈਣ ਦਿਓ, ਨਾਲੇ ਘਰ ਦੀ ਸੇਵਾ ਆਪਾਂ ਅੱਗੇ ਲਾਉਨੇ ਆ ਜੀ।
ਠੀਕ ਹੈ ਜੀ। ਬਾਤ ਵਧੀਆ, ਜੇ ਕੋਈ ਮਹਾਰਾਜ ਹਿੰਮਤ ਕਰੇ, ਭਲਾਈ ਕਰੇ ਤਾਂ।
ਨਹੀਂ ਕੋਈ ਨਾ ਜੀ, ਹੋ ਜਾਊਗਾ ਜੀ ਹੱਲ, ਹੋ ਜਾਊਗਾ ਜੀ।
ਹਾਂਜੀ, ਠੀਕ ਹੈ ਜੀ। ਵੇਖ ਉਹ ਡਿੱਗਿਆ ਪਿਆ ਤੁਹਾਡੇ ਸਾਹਮਣੇ, ਮਾਂ ਪੋਤੀਆਂ ਦੁੱਧ ਤੇ ਗੁਜ਼ਾਰਾ ਕਰਦੇ, ਕੋਲੇ ਕੋਈ ਸਿਰ ਕੋਈ ਨਹੀਂ ਸਿਰ ਚੱਕਦਾ ਪੈਂਦਾ।
ਹੈ ਜੀ, ਹਾਂਜੀ,
ਇਹ ਵਿਚਾਰਾ ਜਿਹਨੇ ਸਿਰ ਚੱਕਿਆ, ਰੋਟੀ ਦਿੰਦਾ, ਚਾਹ ਪਾਣੀ ਦਿੰਦਾ, ਸਾਰਾ ਕੁਝ ਦਿੰਦਾ, ਖਰਚਾ ਪਾਣੀ ਸਾਰਾ ਇਸੇ ਦਾ ਹੀ ਆ ਵਿਚਾਰੇ ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹੋਰ ਸਾਨੂੰ ਵੇਲਾ ਕੋਈ ਨਹੀਂ ਚੱਲਦਾ, ਘਰ ਬਾਰ ਸਾਰਾ ਗਿਆ, ਪੁੱਤ ਜਾਂਦਾ ਕੁਛ ਲੈਣ, ਨਹੀਂ ਦਿੰਦੇ ਕੋਈ ਵੀ, ਕੱਖ ਨਹੀਂ ਦਿੰਦੇ।
ਠੀਕ ਹੈ ਜੀ, ਠੀਕ ਹੈ ਜੀ, ਜੀ ਠੀਕ ਹੈ ਜੀ।
ਇੰਨੀਆਂ ਗੱਡੀਆਂ ਆਉਂਦੀਆਂ, ਕੋਈ ਨਹੀਂ ਕੁਛ ਦਿੰਦਾ।
ਨਹੀਂ ਕੋਈ ਨਾ, ਅਸੀਂ ਤੁਹਾਡੇ ਨਾਲ ਆ ਜੀ, ਤੁਹਾਡੇ ਨਾਲ ਆ ਜੀ।
ਹੁਣ ਤੈਨੂੰ ਪਤਾ ਕੋਈ ਦੇਊ ਤਾਂ ਖਾਵਾਂਗੇ, ਕਿੱਥੋਂ ਖਾਵਾਂਗੇ?
ਹਾਂਜੀ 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 ਹਾਂਜੀ
ਹਾਂ ਜਾਂ ਤੈਨੂੰ ਪਤਾ ਅਗਲਾ ਕਿ ਕੌਣ ਅੱਜ ਕੱਲ੍ਹ ਅਗਲਾ ਦਾ ਕਮਾ ਰੱਖਾ, ਕਿੱਥੋਂ ਹੀ ਖਾਵਾਂਗੇ?
ਹਾਂਜੀ ਹਾਂਜੀ ਹਾਂਜੀ। ਨਹੀਂ ਕੋਈ ਨਾ ਜੀ, ਕੋਈ ਨਾ, ਤੁਹਾਡੇ ਨਾਲ ਆ ਜੀ ਅਸੀਂ
ਆ ਬਾਰਾਂ ਦਿਨ ਹੋ ਗਏ ਗਿਆਰਾਂ ਬੈਠਿਆਂ ਨੂੰ, ਇਹਦੇ ਇਕੱਲੇ ਉਹ ਖਾਈ ਜਾਂਦੇ ਆ
ਜੀ। ਕੋਈ ਨਾ, ਤੁਹਾਡੇ ਨਾਲ ਆ ਜੀ ਦੋਨਾਂ ਦੇ ਜੀ ਅਸੀਂ।
ਨਾ ਦੋਨੇ ਮਾਂ ਪੁੱਤ ਬਸ ਸਭ ਗੁਜ਼ਾਰਾ।
ਤੁਸੀਂ ਵਗ ਜਾਓ, ਸ਼ਾਮੇ ਵਗ ਜਾਓ ਜੀ ਫਿਰ ਤੁਰ ਕੇ, ਅਸੀਂ ਤੁਹਾਡੇ ਨਾਲ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਬਸ ਜਾਉਂਦੇ ਵਾਸਤੇ ਰਹੋ
ਹਾਂ ਚੱਲ ਜਾਓ ਜੀ, ਚੱਲ ਜਾਓ, ਆ ਜਾਓ, ਚੱਲ ਜਾਓ ਜੀ, ਚੱਲ ਜਾਓ। ਬੇਬੇ ਦੇ ਇਦਾਂ ਨਾ ਹੀ ਕੁੱਬ ਪਿਆ ਵਾ ਜੀ, ਇਦਾਂ ਤੁਰਦੀ ਆ ਬੇਬੇ। ਯਾਰ ਬੇਬੇ ਨੂੰ ਆਪਾਂ ਮੱਝ ਦੀ ਸੇਵਾ ਲਾਵਾਂਗੇ ਜੀ, ਤਾਂ ਕਿ ਜਿਹੜਾ ਇਹ ਦੁੱਧ ਪਾ ਕੇ ਆਪਣਾ ਗੁਜ਼ਾਰਾ ਕਰਕੇ ਜਿਹੜਾ ਆਪਣਾ ਘਰ ਚਲਾਉਣਗੇ ਜੀ।
ਮਾਂ ਪੁੱਤ ਖੜ।
ਇਹ ਮਾਂ ਪੁੱਤ ਦੋਨੇ ਨੇ ਜੀ। ਲੰਘ ਜਾਓ ਤੁਸੀਂ ਬੇਬੇ ਜੀ, ਚੱਲ ਜਾਓ, ਸ਼ਾਮੇ ਚੱਲ ਜਾਓ, ਪਾਣੀ ਪੂਣੀ ਪੀ ਲਓ ਜੀ।
ਬਾਕੀ ਸਾਡੀ ਬੇਨਤੀ ਆ ਸਾਰੇ ਭੈਣ ਭਰਾਵਾਂ ਦੇ ਚਰਨਾਂ 'ਚ, ਜਿੱਥੇ ਜਿੱਥੇ ਹੜ੍ਹ ਆਇਆ ਜਾਂ ਜਿੱਥੇ ਜਿੱਥੇ ਲੋੜਵੰਦ ਪਰਿਵਾਰ ਨੇ, ਉਹਨਾਂ ਦੀ ਜ਼ਰੂਰ ਆਪਾਂ ਨੂੰ ਸਿੱਧਾ ਬਾਂਹ ਫੜਨ ਦੀ ਲੋੜ ਆ।
ਲੰਘ ਜਾਓ ਜੀ, ਲੰਘ ਜਾਓ ਬੇਬੇ ਜੀ, ਇਹ ਗਵਾਂਢੀਆਂ ਦੇ, ਚੱਲ ਜਾਓ ਜੀ, ਅੰਦਰ ਚੱਲ ਜਾਓ, ਗਵਾਂਢੀਆਂ ਦੇ ਘਰੇ ਮੱਝਾਂ ਸੰਗਤ ਜੀ, ਗਵਾਂਢੀਆਂ ਦੇ ਘਰੇ ਜਿਹੜਾ ਰਹਿੰਦੀ ਹੈ ਜੀ, ਘਰ ਸਾਰਾ।
ਜਿਹੜੇ ਭੈਣ ਭਰਾ ਸਾਡੇ ਤੋਂ ਸੇਵਾਵਾਂ ਪੁੱਛਦੇ ਨੇ, ਉਹ ਆਪਣੇ ਇਲਾਕੇ 'ਚ, ਆਪਣੇ ਆਲੇ ਦੁਆਲੇ ਇੱਦਾਂ ਦੇ ਪਰਿਵਾਰ ਲੱਭ ਕੇ, ਇੱਦਾਂ ਦੀ ਸਾਡੀ ਬਜ਼ੁਰਗ ਮਾਂ ਲੱਭ ਕੇ ਉਹਦੀ ਲੋੜ ਪੂਰੀ ਕੀਤੀ ਜਾਵੇ, ਚਾਹੇ ਉਹਨੂੰ ਜੋ ਲੋੜ ਆ।
ਚੱਲ ਜਾ ਜੀ, ਚੱਲ।
ਦੇਖੋ ਜੀ, ਆਪਾਂ ਮੱਝ ਦਿੰਦੇ ਹਾਂ ਤਾਂ ਦੁੱਧ ਪੀਣਗੇ, ਕੋਈ ਜਾਨ ਆਊ ਸਰੀਰ 'ਚ, ਕੋਈ ਕਿਲੋ ਖੰਡ ਕੋਈ ਵੇਚ ਕੇ ਦੁੱਧ ਆਪਣਾ ਕੋਈ ਪੇਟ ਪੂਰਤੀ ਦਾ ਸਾਧਨ ਪੈਦਾ ਕਰਨਗੇ। ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ। ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਜੀ।
ਪਾਣੀ ਉੱਤਰ ਲੈਣ ਤੋਂ ਮੱਝ ਤੁਹਾਡੀ ਆ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦੇਖ ਰਹੇ ਹੋ ਇਹ ਬੇਬੇ ਜੀ ਨੇ ਤੇ ਇਹਨਾਂ ਦਾ ਬੇਟਾ ਅੰਗਰੇਜ਼ ਆ ਜੀ, ਅੰਗਰੇਜ਼ ਸਿੰਘ। ਤੁਸੀਂ ਦੇਖ ਰਹੇ ਹੋ ਇਹਨਾਂ ਨੂੰ ਜਿਹੜੀ ਮੱਝ ਦੀ ਸੇਵਾ ਕੀਤੀ ਜਾ ਰਹੀ ਹੈ ਜੀ। ਉਸ ਦਿਨ ਅਸੀਂ ਵੀਡੀਓ ਦੇ ਵਿੱਚ ਬੋਲਿਆ ਸੀ ਵੀ ਜਿਹੜਾ ਇਸ ਅੰਗਰੇਜ਼ ਵੀਰੇ ਨੂੰ ਜਿਹੜਾ ਮੱਝ ਦੀ ਸੇਵਾ ਕੀਤੀ ਜਾਣੀ, ਕਿਉਂਕਿ ਬੇਬੇ ਕੋਲੇ ਦੋ ਗਾਵਾਂ ਨੇ ਜੀ, ਉਹ ਗਾਵਾਂ ਲੱਤ ਮਾਰਦੀਆਂ ਨੇ ਤੇ ਉਹ ਪ੍ਰੋਪਰ ਜਿਹੜਾ ਬੇਬੇ ਨਹੀਂ ਧਾਰ ਕੱਢ ਪਾਉਂਦੀ। ਤਾਂ ਇਹਨਾਂ ਨੇ ਜਦੋਂ ਅਸੀਂ ਘਰ ਗਏ, ਇਹ ਗਵਾਂਢੀਆਂ ਦੇ ਘਰੇ ਸਟੇ ਕੀਤੀ ਵੀ ਸੀ, ਕਿਉਂਕਿ ਇਹਨਾਂ ਦੇ ਆਪਦੇ ਘਰ 'ਚ ਤਾਂ ਪਾਣੀ ਭਰ ਗਿਆ।
ਜਿਹੜਾ ਉਹ ਖਤਮ ਹੋ ਗਿਆ, ਘਰ ਢਹਿ ਗਿਆ, ਪਰ ਇਹ ਗਵਾਂਢੀਆਂ ਦੇ ਘਰੇ ਰਹਿੰਦੇ ਸੀ ਜੀ। ਅਸੀਂ ਅੱਜ ਤੋਂ ਕਈ ਦਿਨ ਪਹਿਲਾਂ ਗਏ ਸੀ ਜਦੋਂ ਪਾਣੀ ਪੂਰਾ ਚੜਿਆ ਵਾ ਸੀਗਾ ਜੀ। ਉੱਥੇ ਜਾ ਕੇ ਜਦੋਂ ਅਸੀਂ ਹਾਲਾਤ ਦੇਖੇ ਤਾਂ ਬੇਬੇ ਕਹਿੰਦੀ ਵੀ ਤੁਸੀਂ ਪੁੱਤ ਮੈਨੂੰ ਮੱਝ ਲੈ ਕੇ ਦੇ ਦਿਓ ਤਾਂ ਕਿ ਮੈਂ ਆਪਣਾ ਦੁੱਧ ਪਾ ਕੇ ਕੋਈ ਗੁਜ਼ਾਰਾ ਕਰ ਲੂੰਗੀ ਤੇ ਮੈਂ ਆਪਣਾ ਦੁੱਧ ਪੀ ਲਾਂਗੇ, ਕੋਈ ਜਾਨ ਆਜੂ ਸਰੀਰ 'ਚ। ਤਾਂ ਅਸੀਂ ਉਦੋਂ ਫਿਰ ਫੈਸਲਾ ਕੀਤਾ ਵੀ ਪਹਿਲਾਂ ਮੱਝ ਦੀ ਸੇਵਾ ਕੀਤੀ ਜਾਵੇ, ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਘਰ ਦੀ ਸੇਵਾ, ਘਰ ਦੀ ਸੇਵਾ ਹੋਰ ਵੀ ਜਿਹੜਾ ਵੀਰੇ ਉਹਨਾਂ ਨੇ ਚੱਕੀ ਹੈ, ਜਿਵੇਂ ਬਣਾਉਣਗੇ ਰਲ ਮਿਲ ਕੇ। ਕੱਲ੍ਹ ਵੀ ਪੋਸਟ ਪਾਈ ਵੀਰੇ ਉਹਨਾਂ ਨੇ, ਜੇਕਰ ਉਹ ਵੀਰੇ ਹੋਣੀ ਪ੍ਰੋਪਰ ਸੇਵਾ ਨਿਭਾਉਣਗੇ ਜੀ, ਸਤਿਕਾਰਯੋਗ ਸਾਡੇ ਭਰਾ ਨੇ, ਉਹ ਘਰ ਬਣਾ ਕੇ ਦੇਣਗੇ। ਜੇਕਰ ਘਰ ਦੀ ਕੋਈ ਕਮੀ ਆਊਗੀ ਤਾਂ ਅਸੀਂ ਵੀ ਨਾਲ ਖੜਾਂਗੇ। ਵੈਸੇ ਸਾਡੀ ਲੋੜ ਨਹੀਂ ਪੈਣੀ ਕਿਉਂਕਿ ਉਹੀ ਸਾਰੀ ਸੇਵਾ ਇਹ ਨਿਭਾਉਣਗੇ ਘਰ ਬਣਾਉਣ ਦੀ। ਤੇ ਜਿਹੜੀ ਮੱਝ ਦੀ ਸੇਵਾ, ਬੇਬੇ ਜੀ ਖੁਸ਼ ਹੋ?
ਵਧੀਆ ਖੁਸ਼ ਬਾਬਾ ਜੀ, ਵਧੀਆ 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 ਮਾਰ ਵਧੀਆ ਵਧੀਆ ਖੁਸ਼ ਆ ਸਾਰੇ।
ਬੇਬੇ ਨੇ ਮੰਗ ਕੇ ਲੈਤੀ ਕਿ ਨਹੀਂ ਝੋਟੀ ਲੈਣੀ ਆ?
ਮਹਾਰਾਜ ਜਿੰਨਾ ਪਰਿਵਾਰ ਆ, ਸਭ ਨੂੰ ਵਧਾਈਆਂ, ਸਾਰਿਆਂ ਨੂੰ ਵਧਾਈਆਂ, ਬਾਬੇ ਨੂੰ ਸਾਰਿਆਂ ਨੂੰ।
ਵਾਹ ਜੀ ਵਾਹ,
ਬੜੇ ਖੁਸ਼ ਆ ਮਾਂ ਪੁੱਤ ਅਸੀਂ, ਜਿਨ੍ਹਾਂ ਨੇ ਸਾਡਾ ਅੱਜ ਭੁੱਖਿਆਂ ਦਾ ਢਿੱਡ ਭਰਿਆ ਤੇ ਅਸੀਂ ਅਸੀਸਾਂ ਦਿੰਦੇ ਹਾਂ।
ਵਾਹ ਜੀ ਵਾਹ ਜੀ,
ਤੇ ਦੁੱਧ ਤੇ ਗੁਜ਼ਾਰਾ ਕਰਦੇ ਸਾਂ ਤੇ ਘਰ ਬਾਰ ਡਿੱਗਿਆ ਸਾਰਾ, ਤੇ ਅੱਜ ਬਾਬਿਆਂ ਨੇ ਸਾਡੀ ਸੁਣੀ ਆ ਤੇ ਸਾਡੀ ਧੰਨਵਾਦ ਸਾਡਾ।
ਧੰਨਵਾਦ ਜੀ ਬੇਬੇ ਜੀ, ਤੁਹਾਡਾ ਧੰਨਵਾਦ। ਅੰਗਰੇਜ਼ ਠੀਕ ਆ? ਚਲੋ ਅੰਗਰੇਜ਼ ਨੂੰ ਫੜਾਓ ਜੀ ਰੱਸਾ ਆਪਣਾ। ਬਾਬਾ ਜੀ ਲਓ ਵੀਰੇ, ਔਰਾਂ ਨੂੰ ਕਰ ਲਿਓ ਮਤਲਬ। ਅੰਗਰੇਜ਼ ਵੀਰੇ ਕੋਈ ਨੀ, ਦੁੱਧ ਪੀ ਵੀਰੇ, ਨਾਲੇ ਬੇਬੇ ਦੀ ਸੇਵਾ ਕਰਨੀ ਆ, ਠੀਕ ਆ ਵੀਰੇ। ਬਾਬਾ ਜੀ ਠੀਕ ਹੋ ਗਿਆ ਜੀ, ਚੜ੍ਹਦੀ ਕਲਾ ਹੋ ਗਈ ਬਾਬਾ ਜੀ। ਤੇ ਬਾਕੀ ਸਾਡੇ ਨਾਲ ਇਹ ਸਤਿ ਸ਼੍ਰੀ ਅਕਾਲ। ਸਾਡੇ ਨਾਲ ਇਸ ਵਕਤ ਜਿਹੜਾ ਤੂਤ ਪਿੰਡ ਦੇ ਵਿੱਚੋਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਜਿਹੜੇ ਸਿੰਘ ਨੇ ਜੀ ਨਾਲ ਸੇਵਾਦਾਰ ਨੇ, ਤੂਤ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆ ਜੀ। ਅਸੀਂ ਪਹਿਲਾਂ ਵੀ ਦੱਸਿਆ ਜਿਹੜਾ ਤੂਤ ਪਿੰਡ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਕਈ ਦਿਨਾਂ ਤੋਂ ਰੁਕੇ ਹੋਏ ਹਾਂ ਜੀ, ਤੇ ਇਹ ਸਾਰੇ ਵੀਰ ਨਾਲ ਪਿੱਛੇ ਖੜੇ ਨੇ ਜੀ। ਥੋੜਾ ਪਿੱਛੇ ਹੋ ਜਾਓ ਜੀ ਕੈਮਰਾ ਵੀਰ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ। ਜ਼ਿਲ੍ਹਾ ਤਰਨਤਾਰਨ ਸਾਹਿਬ ਚ ਪੈਂਦਾ ਜੀ ਤੂਤ ਪਿੰਡ, ਮਾਫੀ ਚਾਹੁੰਦੇ, ਉਹ ਬਡਾਲਾ ਪੈਂਦਾ ਫਿਰੋਜ਼ਪੁਰ ਚ, ਤੇ ਬਡਾਲੇ ਪਿੰਡ ਦੇ ਨੇ ਜੀ। ਜਿਹੜਾ ਕੱਲ ਜਿਹੜਾ ਵੀਰ ਗੁਰਜੰਟ ਨੂੰ ਦਿੱਤੀ ਗਈ ਹੈ ਜਿਹੜੀ ਜਿਹੜੀ ਮੱਝ, ਉਹ ਵੀ ਜਿਹੜਾ ਫਿਰੋਜ਼ਪੁਰ ਦਾ ਪਿੰਡ ਆ ਬਡਾਲਾ, ਤੇ ਜਿਹੜੀ ਇਹ ਨੇ ਇਹ ਵੀ ਫਿਰੋਜ਼ਪੁਰ ਦਾ ਪਿੰਡ ਆ ਬਡਾਲਾ। ਪਰ ਅਸੀਂ ਇਸ ਵਕਤ ਤੂਤ ਪਿੰਡ ਗੁਰਦੁਆਰਾ ਸਾਹਿਬ 'ਚ ਖੜੇ ਆ, ਸ਼੍ਰੀ ਤਰਨਤਾਰਨ ਸਾਹਿਬ ਨਾਲ ਨਾਲ ਇਹ ਪਿੰਡ ਨੇ ਦੋਨੇ ਜੀ। ਇੱਥੋਂ ਹੁਣ ਇਹ ਲੈ ਜਾਣਗੇ ਜੀ। ਇਹ ਪਹਿਲੀ, ਇਹਨੂੰ ਕੀ ਕਹਿੰਦੇ ਆਪਾਂ, ਸੱਜਰ ਪਹਿਲਾ ਸੂਆ, ਪਹਿਲੇ ਸੂਏ ਦੀ ਹੈ ਜੀ, ਨਾਲ ਕੱਟੀ ਆ ਜੀ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਬਰਕਤ ਕਰੇ, ਘਰਾਂ 'ਚ ਦੁੱਧ ਪੀਣ, ਆਪਣਾ ਜ਼ਿੰਦਗੀ ਦਾ ਆਨੰਦ ਲੈਣਗੇ ਜੀ। ਨਾਲ ਕੁਝ ਚਾਰੇ ਦੀਆਂ ਜਿਹੜੀਆਂ ਨੇ ਥੈਲੇ ਨੇ ਉਹ ਦਿੱਤੇ ਜਾ ਰਹੇ ਨੇ ਜੀ। ਕੋਈ ਹੋਰ ਚੀਜ਼ ਮਨਦੀਪ ਵੀਰੇ ਬੋਲਣੀ ਹੋਵੇ ਦੇਖੋ।
ਕੋਈ ਗੱਲ ਨਹੀਂ ਜੀ, ਤੁਸੀਂ ਦੇਖ ਲਓ।
ਹਾਂਜੀ ਚਲੋ ਠੀਕ ਹੈ ਜੀ। ਸੰਗਤ ਜੀ ਕੋਈ ਸੁਨੇਹਾ ਤਾਂ ਨਹੀਂ ਦੇਣਾ ਜੀ? ਚਲੋ ਧੰਨਵਾਦ ਤੁਹਾਡਾ ਸਾਰਿਆਂ ਦਾ ਹੀ, ਜਿਹੜਾ ਨਗਰ ਤੂਤ ਦਾ ਵੀ ਧੰਨਵਾਦ, ਇਹ ਬੇਬੇ ਜੀ ਦਾ ਵੀ ਧੰਨਵਾਦ। ਬੇਬੇ ਜੀ ਠੀਕ ਆ, ਖੁਸ਼ ਹੋ ਜੀ?
ਵਧੀਆ ਖੁਸ਼ ਸਾਰੇ, ਸਭ ਤੇ ਖੁਸ਼ ਖੁਸ਼।
ਟਰੈਲੀ 'ਚ ਹੁਣ ਛੱਡ ਕੇ ਆਉਣਗੇ ਮੁੰਡੇ। ਚਲੋ ਗੁਰੂ ਸਾਹਿਬ ਕਿਰਪਾ ਕਰਨ ਸੱਚੇ ਪਾਤਸ਼ਾਹ ਵਾਹਿਗੁਰੂ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਤੂੰ ਚੋਲਣਾ ਦੁੱਧ ਵੀਰੇ? ਚਲੋ ਫਿਰ ਦੁੱਧ ਚੋਲੋ ਫਿਰ ਇੱਕ ਵਾਰੀ। ਹੈ ਜੀ, ਹਾਂ, ਦੁੱਧ ਚੋਲੋ ਇੱਕ ਵਾਰੀ, ਪਰ ਬੌਲੀ ਹੋਊਗੀ, ਗੁਰੂ ਘਰੇ ਦੇ ਦਿਓ, ਦੁੱਧ ਫਟ ਜਾਊਗਾ ਹਨਾ, ਕਿਉਂਕਿ ਤਾਜੀ ਸੂਈ ਵੀ ਹੈ ਨਾ। ਅੰਗਰੇਜ਼ ਦੱਸ, ਕੋਈ ਬੋਲਣਾ ਚਾਹੁੰਦਾ ਕੁਛ?
ਨਹੀਂ ਕੁਛ ਬੋਲਣਾ।
ਠੀਕ ਆ, ਖੁਸ਼ ਆ?
ਠੀਕ ਹੈ।
ਆਨੰਦ ਲੈ ਜ਼ਿੰਦਗੀ ਦਾ ਵੀਰੇ, ਤੇਰੇ ਨਾਲ ਆ ਸਾਰੀ ਸੰਗਤ। ਘਰ ਵੀ ਤੇਰਾ ਵੀਰੇ ਉਹਨਾਂ ਨੇ ਵਾਅਦਾ ਕੀਤਾ ਬਣਾ ਕੇ ਦੇਣਾ ਤੇ ਪ੍ਰੋਪਰ ਹੋ ਜੂ ਸਾਰਾ ਕੁਝ। ਠੀਕ ਹੈ ਵੀਰੇ? ਚਲੋ, ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ। ਦੋਨੇ ਨੇ ਜੀ, ਮਾਂ ਤੇ ਪੁੱਤ ਦੋਨੇ ਰਹਿੰਦੇ ਨੇ ਜੀ। ਬੇਬੇ ਦੇ ਤਾਂ ਇੰਨਾ ਕੁੱਬ ਪੈ ਗਿਆ ਜੀ, ਕਿਉਂਕਿ ਉਮਰ ਬਹੁਤੀ ਇੱਧਰ ਨੂੰ ਹੋਇਓ ਅੰਗਰੇਜ਼ ਵੀਰੇ, ਉਮਰ ਬਹੁਤੀ ਵੱਧ ਗਈ ਜੀ। ਤੇ ਗਵਾਂਢੀਆਂ ਦਾ ਧੰਨਵਾਦ ਜਿਨ੍ਹਾਂ ਦੇ ਘਰੇ ਇਹ ਰਹੇ ਵੇ ਨੇ, ਜਿੱਥੇ ਅਸੀਂ ਪਹਿਲੇ ਦਿਨ ਵੀਡੀਓ ਬਣਾਈ ਤੇ ਉਹ ਗਵਾਂਢੀਆਂ ਦਾ ਘਰ ਹੈ ਜੀ, ਆਪ ਜੀ ਦਾ ਘਰ ਆ। ਇਹਨਾਂ ਵੀਰਾਂ ਦਾ ਵੀ ਧੰਨਵਾਦ ਜੀ, ਇਹਨਾਂ ਵੀਰਾਂ ਦੇ ਘਰ ਜਿਹੜਾ ਇਹ ਰਹਿ ਰਹੇ ਨੇ ਜੀ, ਕਿਉਂਕਿ ਇਹਨਾਂ ਦਾ ਘਰ ਤਾਂ ਬਿਲਕੁਲ ਖਤਮ ਹੋਇਆ ਵਾ ਜੀ। ਧੰਨਵਾਦ ਤੁਹਾਡਾ, ਹੱਸਦੇ ਵਸਦੇ ਰਹੋ। ਤੁਹਾਡੇ ਸਹਿਯੋਗ ਨਾਲ ਅੱਜ ਆਪਣਾ ਫਰਜ਼ ਸੇਵਾ ਸੁਸਾਇਟੀ ਇੱਥੋਂ ਤੱਕ ਪਹੁੰਚੀ ਆ। ਦਿਲੋਂ ਧੰਨਵਾਦ ਤੁਹਾਡਾ ਜੀ। ਅੱਗੇ ਵੀ ਸੇਵਾ ਬਹੁਤ ਕੁਛ ਆ ਜੀ ਕਰਨ ਵਾਲਾ, ਕਰਾਂਗੇ ਜੀ ਜਿੰਨੇ ਕੁ ਜੋਗੇ ਆ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹਦੀ ਖੇਚਲਾ ਥੋੜੀ ਤੁਹਾਨੂੰ ਆਪ ਕਰਨੀ ਪਊਗੀ ਹੁਣ। ਪਹਿਲਾਂ ਬੇਬੇ ਨੂੰ ਦੱਸ ਦੇ, ਕਹਿੰਦੇ ਵੀ ਆਪਣਾ ਚਾਰਾ ਚੂਰਾ ਕੁਛ ਨਹੀਂ ਹੋਇਆ ਇਹਨੂੰ ਵਿਚਾਰੀ ਨੂੰ। ਹੈ ਵੀ ਹਰਮੀਤ ਦੱਸ ਦੇ ਮਖਾਂ।
ਐ ਤਸੱਲੀ ਕਰਕੇ ਆਪਣੀ ਫੇਰ ਚੜਾਈਆਂ ਨੇ ਜੀ, ਐ ਥੋੜਾ ਇੱਕ ਤਾਂ ਐ ਹੁੰਦਾ ਵੀ ਉਹੀ।